ਇਹਦੇ ਕੋਲ ਬਹੁਤ ਚਿਰ ਦੇ ਨਜਾਇਜ਼ ਹਥਿਆਰ ਸਿਕਸਰ ਲਈ ਫਿਰਦਾ। ਜਦ ਕੋਈ ਵਿਆਹ ਸ਼ਾਦੀ ਫੰਕਸ਼ਨ ਹੁੰਦਾ, ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ ਲੋਕ। ਉਹਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹ ਤੋਂ ਇਲਾਵਾ ਹੋਰ ਵੀ ਮੇਰੇ ਕੋਲ ਸਬੂਤ ਤੁਹਾਨੂੰ ਮੈਂ ਪੇਸ਼ ਕਰ ਦਿੰਦਾ ਕਿ ਇਹ ਕਿ ਦਹਿਸ਼ਤ ਪਿੰਡ ਵਿੱਚ ਬਹੁਤ ਜ਼ਿਆਦਾ ਪਾਉਂਦਾ। ਚੰਗੇ ਕੰਮ ਕਰਦੇ ਆ, ਜੋ ਕੋਈ ਪ੍ਰਸ਼ੰਸਾ ਕਰਦੇ ਆ, ਕੋਈ ਜਰ ਨਹੀਂ ਹੁੰਦਾ, ਉਹਨਾਂ ਨੂੰ ਧਮਕੀਆਂ ਦਿੰਦਾ। ਇਹਨੇ ਕੱਲ੍ਹ ਬਹੁਤ ਸੱਠ ਸੱਤਰ ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼, ਇਹਨੇ ਬਾਅਦ 'ਚ ਮੈਨੂੰ ਕਾਲ ਵੀ ਕੀਤੀ।
ਜਿੱਥੇ ਅਕਸਰ ਆਏ ਦਿਨ ਗੋਲੀਆਂ ਚੱਲਣ ਦੀ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਨ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਸਖਤ ਨਿਯਮ ਲਾਗੂ ਕੀਤੇ ਗਏ ਸੀ ਕਿ ਜੇਕਰ ਕੋਈ ਵੀ ਹਥਿਆਰਾਂ ਦੀ ਨੁਮਾਇਸ਼ ਕਰਦਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਜੇਕਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਵੇਗਾ ਤਾਂ ਫਿਰ ਨਿਯਮਾਂ ਦੀ ਪਾਲਣਾ ਕੌਣ ਕਰਾਵੇਗਾ? ਕੁਝ ਅਜਿਹੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਵਿਆਹ ਦੇ ਸਮਾਗਮ ਦੇ ਵਿੱਚ ਹਥਿਆਰਾਂ ਦੀ ਨੁਮਾਇਸ਼ ਕਰਦਾ, ਫਾਇਰਿੰਗ ਕਰਦਾ ਹੋਇਆ ਵੇਖਿਆ ਜਾ ਸਕਦਾ ਹੈ। ਤਾਂ ਇਸ ਨੂੰ ਕੀ ਕਹਿ ਸਕਦੇ ਹਾਂ ਕਿ ਲਾਅ ਐਂਡ ਆਰਡਰ ਦੀਆਂ ਜਿਹੜੀਆਂ ਧੱਜੀਆਂ ਨੇ ਉਹ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਉਡਾਈਆਂ ਜਾ ਰਹੀਆਂ ਨੇ। ਤਾਂ ਆਮ ਪਬਲਿਕ ਦਾ ਤਾਂ ਕੀ ਕਹਿਣਾ, ਜਿਨ੍ਹਾਂ ਤੋਂ ਨਿਯਮਾਂ ਨੂੰ ਲਾਗੂ ਕਰਾਉਣ ਦੇ ਲਈ ਪੁਲਿਸ ਪਾਬੰਦ ਹੈ, ਜੇਕਰ ਉਹੀ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤਾਂ ਫਿਰ ਪਬਲਿਕ ਨੂੰ ਕੌਣ ਰੋਕੇਗਾ? ਤਾਂ ਵੱਡੀ ਗੱਲ ਤਾਂ ਇਹ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਨਜਾਇਜ਼ ਹਥਿਆਰ ਬਰਾਮਦ ਕਰਕੇ ਪੰਜਾਬ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ। ਪਰ ਪੁਲਿਸ ਅਧਿਕਾਰੀ ਕਈ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਵੱਲੋਂ ਲੋਕਾਂ ਨੂੰ ਗੋਲੀਆਂ ਚਲਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵੱਡੀ ਗੱਲ ਸਾਹਮਣੇ ਆ ਰਹੀ ਹੈ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦੇ ਵੱਲੋਂ, ਜਿਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਪੁਲਿਸ ਮੁਲਾਜ਼ਮ ਹੈ ਵਿਆਹ ਸਮਾਗਮ ਦੇ ਵਿੱਚ ਜਿਸ ਦੇ ਵੱਲੋਂ ਹਥਿਆਰਾਂ ਦੀ ਨੁਮਾਇਸ਼ ਕੀਤੀ ਜਾ ਰਹੀ ਹੈ, ਉਸ ਦੇ ਵੱਲੋਂ ਉਸ ਨੂੰ ਧਮਕਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਇਹ ਉਸ ਦੇ ਬਿਆਨ ਸਾਹਮਣੇ ਆਏ ਨੇ ਆਮ ਆਦਮੀ ਪਾਰਟੀ ਵਰਕਰ ਦੇ। ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਉਸ ਦਾ ਇਸ ਪੁਲਿਸ ਮੁਲਾਜ਼ਮ ਤੇ ਕੀ ਕਹਿਣਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤੇ ਸਵਾਲ ਵੀ ਖੜੇ ਹੋਏ ਨੇ ਲਾਅ ਐਂਡ ਆਰਡਰ ਤੇ ਤੇ ਪ੍ਰਸ਼ਾਸਨ ਤੇ।
ਜੀ, ਉਹ ਮੇਰੇ ਪਿੰਡ ਦਾ ਹਰਪ੍ਰੀਤ ਸਿੰਘ ਪੁੱਤਰ ਕਰਨੈਲ ਸਿੰਘ, ਵਾਸੀ ਡੇਰੀ ਵਾਲੇ, punjab police ਦੀ ਨੌਕਰੀ ਕਰਦਾ ਜੀ। ਇਹਦੇ ਕੋਲ ਬਹੁਤ ਚਿਰ ਦੇ ਨਜਾਇਜ਼ ਹਥਿਆਰ ਸਿਕਸਰ ਲਈ ਫਿਰਦਾ। ਜਦ ਕੋਈ ਵਿਆਹ ਸ਼ਾਦੀ ਫੰਕਸ਼ਨ ਹੁੰਦਾ, ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ ਲੋਕਾਂ ਨੂੰ ਦਹਿਸ਼ਤ ਭਰਿਆ ਮਾਹੌਲ ਦੇ ਵਿੱਚ। ਉਹਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹ ਤੋਂ ਇਲਾਵਾ ਹੋਰ ਵੀ ਮੇਰੇ ਕੋਲ ਸਬੂਤ ਤੁਹਾਨੂੰ ਮੈਂ ਪੇਸ਼ ਕਰ ਦਿੰਦਾ।
ਕਿ ਇਹ ਕਿ ਦਹਿਸ਼ਤ ਪਿੰਡ ਵਿੱਚ ਬਹੁਤ ਜ਼ਿਆਦਾ ਪਾਉਂਦਾ।
ਕੀ ਕਾਰਨ ਕੀ ਹੈ ਇਹਦੇ ਪਿੱਛੇ? ਕੋਈ ਦਹਿਸ਼ਤ ਪਾਉਣ ਦਾ ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਹੈ? ਕੀ ਕਾਰਨ ਕੀ ਹੈ?
ਨਹੀਂ, ਕੋਈ ਬਿਲਕੁਲ ਕੋਈ ਰੰਜਿਸ਼ ਨਹੀਂ ਜੀ। ਸਿਰਫ ਸਿਰਫ ਜੇ ਕੋਈ ਸਾਡੇ ਕੋਈ ਚੰਗੇ ਕੰਮ ਕਰਦੇ ਆ, ਜੋ ਕੋਈ ਪ੍ਰਸ਼ੰਸਾ ਕਰਦੇ ਆ, ਕੋਈ ਜਰ ਨਹੀਂ ਹੁੰਦਾ, ਉਹਨਾਂ ਨੂੰ ਕੋਈ ਧਮਕੀਆਂ ਦਿੰਦਾ, ਉਹਦਾ ਵੀ ਤੁਹਾਨੂੰ ਪ੍ਰੂਫ ਮੁਹੱਈਆ ਕਰਵਾ ਦੂੰ ਤੁਹਾਨੂੰ ਮੈਂ।
ਤੁਸੀਂ ਕੀ ਬੇਸਿਕਲੀ ਕੀ ਕਰਦੇ ਕੀ ਹੋ ਤੁਸੀਂ? ਕੀ ਕਰਦੇ?
ਜੀ, ਮੈਂ ਇਸ ਟਾਈਮ ਪਿੰਡ ਦੇ ਵਿੱਚ ਖੇਤੀਬਾੜੀ ਕਰਦਾ।
ਤੇ ਕੋਈ ਤੁਸੀਂ ਇਲੈਕਸ਼ਨ ਲੜਨ ਦੇ ਚਾਹਵਾਨ ਵੀ ਹੋ?
ਬਿਲਕੁਲ, ਚਲੋ ਮੇਰਾ ਪਿੰਡ, ਮੇਰਾ ਭਾਈਚਾਰਾ ਔਰ ਮੇਰੇ ਸਮਰਥਕ ਚਾਹੁੰਦੇ ਆ ਕਿ ਤੂੰ ਇਲੈਕਸ਼ਨ ਲੜ। ਜਦੋਂ ਕੋਈ ਵੀ ਇਹੋ ਜਿਹੀ ਇਹਦੀ ਮਨਸ਼ਾ ਇਹੀ ਹੈ ਕਿ ਇਹਨੂੰ ਪਿੰਡ ਦੇ ਵਿੱਚ ਵਧਣ ਨਾ ਦਿੱਤਾ ਜਾਵੇ।
ਤੁਹਾਨੂੰ ਇੱਕ ਕਾਲ ਵੀ ਆਈ ਸੀ ਜਿਸ ਵਿੱਚ ਧਮਕੀਆਂ ਵੀ ਲਗਾਈਆਂ ਜਾ ਰਹੀਆਂ ਸੀ, ਉਹ ਕੀ ਸਾਰਾ ਮਾਮਲਾ ਸੀ, ਕਿਉਂ ਕੀਤਾ ਗਿਆ ਸੀ?
ਉਹ ਬਿਲਕੁਲ ਇਸੇ ਸਬੰਧ ਦੇ ਵਿੱਚ ਇਹਨੇ ਕੱਲ ਬਹੁਤ ਸੱਠ ਸੱਤਰ ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼। ਇਹਨੇ ਬਾਅਦ ਚ ਮੈਨੂੰ ਕਾਲ ਵੀ ਕੀਤੀ ਕਿ ਤੂੰ ਗਰਾਊਂਡ ਦੇ ਵਿੱਚ ਆ, ਉਹਦਾ ਵੀ ਤੁਹਾਨੂੰ ਸਬੂਤ ਤੁਹਾਨੂੰ ਮੈਂ ਮੁਹੱਈਆ ਕਰਵਾ ਦੂੰਗਾ। ਸਿਰਫ ਇਹਦਾ ਇੱਕ ਮਨਸ਼ਾ ਹੀ ਕਿ ਇਹਨੂੰ ਡਰਾਇਆ ਧਮਕਾਇਆ ਜਾ ਸਕੇ ਕਿ ਇਹ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਇਹਨੇ।
ਜਦੋਂ ਪੁਲਿਸ ਅਧਿਕਾਰੀਆਂ ਤੋਂ ਉਕਤ ਪੁਲਿਸ ਮੁਲਾਜ਼ਮ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਆਖਿਆ ਗਿਆ ਹੈ ਕਿ ਜਿਹੜੀ ਵੀਡੀਓ ਉਹਨਾਂ ਕੋਲ ਆਈ ਹੈ, ਜਿਸ ਵਿੱਚ ਨੌਜਵਾਨ ਚਾਰ ਤੋਂ ਪੰਜ ਫਾਇਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਸੋ ਵੀ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੀਡੀਓ ਕਦੋਂ ਦੀ ਹੈ ਤੇ ਕਿੱਥੋਂ ਦੀ ਹੈ, ਤੇ ਜੇਕਰ ਵੀਡੀਓ ਉਹਨਾਂ ਦੇ ਹਲਕੇ ਦੇ ਵਿੱਚ ਇਹ ਪਾਈ ਗਈ ਤਾਂ ਮਾਨ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਉਕਤ ਪੁਲਿਸ ਮੁਲਾਜ਼ਮ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਇਹ ਤਜਿੰਦਰ ਸਿੰਘ ਡੇਅਰੀ ਵਾਲਾ ਪਿੰਡ ਹੈ ਜੀ ਉਹਨਾਂ ਦਾ, ਥਾਣਾ ਤਰਸਿੱਕਾ 'ਚ।
ਜੀ।
ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਮੈਨੂੰ ਫੋਨ 'ਤੇ ਗਾਲਮੰਦਾ ਕੀਤਾ ਵਾ ਪਿੰਡ ਦੇ ਇੱਕ ਹਰਪ੍ਰੀਤ ਸਿੰਘ ਨੇ, ਅਤੇ ਉਹ ਗਾਲਮੰਦੇ ਸੰਬੰਧ ਵਿੱਚ ਜੋ ਸਾਡੀ ਕਾਰਵਾਈ ਕਰ ਬਣਦੀ ਸੀ, ਅਸੀਂ ਰਪਟ ਲਿਖਤੀ ਆ।
ਜੀ। ਜੀ।
ਉਸ ਤੋਂ ਇਲਾਵਾ ਇੱਕ ਉਹਨਾਂ ਮੈਨੂੰ ਵੀਡੀਓ ਦਿਖਾਈ ਸੀ ਜੀ, ਉਹਦੇ 'ਚ ਹਰਪ੍ਰੀਤ ਸਿੰਘ ਜਿਹੜਾ ਵਾ ਉਹ ਫਾਇਰ ਕਰਦਾ ਨਜ਼ਰ ਆ ਰਿਹਾ।
ਜੀ।
ਉਹ ਵੀਡੀਓ ਕਿੱਥੋਂ ਦੀ ਹੈ ਅਤੇ ਕਦੋਂ ਦੀ ਹੈ, ਜਦੋਂ ਮਤਲਬ ਜੇ ਸਾਡੇ ਇਲਾਕੇ ਦੀ ਹੁੰਦੀ ਤਾਂ ਆਪਾਂ ਉਸੇ ਵੇਲੇ ਉੱਤੇ ਜੋ ਕਾਰਵਾਈ ਬਣਦੀ ਹੈ, ਲੀਗਲ ਕਾਰਵਾਈ ਕਰਾਂਗੇ ਜੀ।
ਸਰ, ਵੀਡੀਓ ਦੀ ਫੋਰੈਂਸਿਕ ਕਰਵਾਈ ਜਾਏਗੀ ਜਾਂ ਕਿਉਂਕਿ ਝੂਠ ਵੀ ਬੋਲਦੇ ਸਕਦੇ ਆ ਜੀ, ਜੇ ਦੂਸਰੀ ਪਾਰਟੀ ਜੇ ਤਾਂ ਸ਼ਾਇਦ ਉਸਦਾ ਪਰਚਾ ਕਰ।
ਨਹੀਂ, ਫਿਲਹਾਲ ਫੋਰੈਂਸਿਕ ਨਹੀਂ ਕੁਛ ਵੀ ਕਰਾਂਗੇ ਆਪਾਂ। ਜਿਹੜਾ ਪਤਾ ਲੱਗਾ ਸਾਨੂੰ ਵੀ ਜਿਹੜੇ ਵਿਆਹ ਦੀ ਹੈ, ਮੈਰਿਜ ਦੀ ਹੈ, ਆਪਾਂ ਉੱਥੋਂ ਵੈਰੀਫਾਈ ਕਰਦੇ ਹਾਂ।
ਜੀ।
ਜੇ ਸਾਨੂੰ ਲੱਗਾ ਵੀ ਇੱਥੇ ਉਹਨਾਂ ਕੁਛ ਕੀਤਾ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ।
ਜੇ ਬਾਈਟ ਸਹੀ ਚੱਲੀ ਇੱਥੇ ਪੁਲਿਸ ਮੁਲਾਜ਼ਮ ਦੀ ਲਾ ਦੀ।